ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਇੱਕ ਝੋਟੀ ਤੁਹਾਨੂੰ ਦਿਖਾਉਣੀ ਆ, ਤਾਜ਼ੀ ਸੂਈ ਆ, ਪ੍ਰੋਪਰ ਇਨਫੋਰਮੇਸ਼ਨ ਸਮੇਤ ਜਿਹੜੀ ਦੋਸਤੋ ਆਪਾਂ ਇਹ ਵੀਡੀਓ ਬਣਾਵਾਂਗੇ। ਭਾਜੀ ਹੁਣਾਂ ਨਾਲ ਜਿਹੜੀ ਪ੍ਰੋਪਰ ਗੱਲਬਾਤ ਕਰਾਂਗੇ, ਹਰ ਪੱਖੋਂ ਜਿਹੜੀ ਡਿਟੇਲ ਆ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ ਏਰੀਆ ਜਿਹੜਾ ਹੈਗਾ ਪਿੰਡ ਮਾੜੀ ਸਮਰਾ ਹੈਗਾ ਦੋਸਤੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਤਰਨਤਾਰਨ ਲੱਗਦਾ ਹੈਗਾ। ਭਿੱਖੀਵਿੰਡ ਤੋਂ ਦੋਸਤੋ 3 ਤੋਂ 4 ਕਿਲੋਮੀਟਰ ਦੀ ਦੂਰੀ ਇਸ ਪਿੰਡ ਦੀ ਹੈਗੀ। ਅਲਗੋਂ ਕੋਠੀ ਬਿਲਕੁਲ ਨਾਲ ਲੱਗਦਾ ਹੈਗਾ ਭਗਵਾਨਪੁਰਾ। ਸੋ ਚੱਲਦੇ ਆ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਦੇ ਆ ਸ਼ੇਅਰ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਜੀ, ਤੁਹਾਨੂੰ ਜਿਹੜੇ ਤੁਹਾਡਾ ਚੈਨਲ ਵੇਖਣ ਸਾਰਿਆਂ ਦਾ ਜੀ ਧੰਨਵਾਦ ਜੀ।
ਠੀਕ ਆ ਜੀ, ਮਿਹਰਬਾਨੀ। ਤੇ ਭਾਜੀ ਇੱਕ ਆਪਣੇ ਜਿਹੜੇ ਨਵੇਂ ਸਰੋਤੇ ਨੇ ਉਹਨਾਂ ਨੂੰ ਦੱਸ ਦਈਏ ਵੀ ਆਪਣਾ ਨਾਮ ਕੀ ਹੈ ਜੀ?
ਨਾਮ ਆਪਣਾ ਗੁਰਪ੍ਰੀਤ ਸਿੰਘ ਜੀ।
ਠੀਕ ਆ ਜੀ।
ਹਾਂਜੀ।
ਤੇ ਵਪਾਰ ਦਾ ਕੰਮ ਹੀ ਹੈ ਜੀ ਆਪਣਾ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕੁ ਲੰਬੇ ਸਮੇਂ ਤੋਂ ਭਾਜੀ ਵਪਾਰ ਦਾ ਕੰਮ?
ਸਾਲ ਡੇਢ ਸਾਲ ਹੋ ਗਿਆ ਜੀ।
ਸਾਲ ਡੇਢ ਸਾਲ ਹੋ ਗਿਆ ਜੀ।
ਹਾਂਜੀ।
ਠੀਕ ਆ। ਤੇ ਪਸ਼ੂ ਮਤਲਬ ਇੱਥੇ ਆਪਣੇ ਕੋਲ ਇੱਕ ਜਾਂ ਦੋ ਦੋ ਆਉਂਦੇ ਆ ਪਰ।
ਇੱਕ ਦੋ ਪੱਕੇ ਰਹਿੰਦੇ ਆ। ਹਾਂਜੀ ਹਾਂਜੀ, ਦੋ ਹੀ ਅੱਜ ਵੀ ਤੁਸੀਂ ਲੇਟ ਹੋ ਗਏ ਤੇ ਇੱਕ ਵਿਕ ਗਈ ਆ, ਉਹ ਲੱਦ ਕੇ ਲੈ ਗਏ ਬੰਦੇ।
ਬਿਲਕੁਲ।
ਹਾਂਜੀ।
ਸੋ ਦੋਸਤੋ ਭਾਜੀ ਗੁਰਪ੍ਰੀਤ ਹੋਣਾ ਦਾ ਜਿਹੜਾ 1 ਸਾਲ ਡੇਢ ਸਾਲ ਤੋਂ ਜਿਹੜਾ ਵਪਾਰ ਦਾ ਕੰਮ ਹੈਗਾ, ਪਸ਼ੂ ਚੰਗੇ ਤੁਹਾਨੂੰ ਇਸ ਕਿੱਲੇ ਦੇ ਉੱਪਰ ਵੇਖਣ ਦੇ ਵਿੱਚ ਮਿਲਣਗੇ। ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਤੇ ਅੱਜ ਜਿਹੜਾ ਦੋਸਤੋ ਐਨੀਮਲ ਸੇਲ ਵਾਸਤੇ ਹੈਗਾ, ਆਪਾਂ ਉਸ ਦੇ ਰਿਗਾਰਡਿੰਗ ਜਿਹੜੀ ਗੱਲਬਾਤ ਕਰ ਲੈਂਦੇ ਆ। ਭਾਜੀ ਪਾਈਏ ਚੈਨਲ ਨਾਲ ਡਿਟੇਲ ਦਈਏ, ਕੀ ਇਸ ਮੱਝ ਦੀ ਡਿਟੇਲ ਹੈਗੀ ਹੈ ਜੀ?
ਮੱਝ ਜੀ ਇਹ ਦੂਜੇ ਸੂਏ ਸੂਈ ਜੇ।
ਠੀਕ ਹੈ ਜੀ।
ਆਹ ਕੱਟੀ ਜੇ ਦੀ ਕੱਟੀ ਵੀ ਆਖਣਾ ਮਨਾਤੀ ਦੀ ਕਹਿੰਦੇ ਉਹ।
ਠੀਕ ਹੈ ਜੀ। ਠੀਕ, M29 ਦੀ ਕਹਿੰਦੇ ਆ।
ਆਪਾਂ ਹਾਂਜੀ, ਆਪਾਂ ਗੱਭਣ ਲਈ ਮੱਝ ਤੇ ਆਪਣੇ ਘਰੇ ਆਣ ਕੇ ਸੂਈ ਆ।
ਠੀਕ ਹੈ ਜੀ।
ਅੱਜ ਇਹਨੂੰ 6 ਦਿਨ ਹੋ ਗਏ ਸੂਈ ਨੂੰ।
ਠੀਕ ਹੈ।
ਹਾਂਜੀ।
ਅੱਜ 6 ਦਿਨ ਹੋ ਗਏ ਆ ਤੇ ਸੂਆ ਦੂਜਾ ਹੀ ਹੈ ਨਾ ਜੀ?
ਹਾਂਜੀ, ਸੂਆ ਦੂਜਾ।
ਸੂਆ ਦੂਜਾ।
ਹਾਂ।
ਤੇ ਆਪਣੇ ਘਰ ਇੱਥੇ ਸੂਈ ਜਾਣ ਕੇ ਹਨਾ?
ਹਾਂਜੀ, ਆਪਣੇ ਘਰੇ ਸੂਈ 23 ਤਰੀਕ ਨੂੰ।
ਠੀਕ ਹੈ ਜੀ। ਆ ਲਓ ਦੋਸਤੋ, ਤਕਰੀਬਨ ਦੋਸਤੋ ਅੱਜ 28 ਸਤੰਬਰ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਮਾਰਨਿੰਗ ਜਿਹੜਾ ਟਾਈਮ ਹੈਗਾ 10:30 11 ਵਜੇ ਦਾ ਸਮਾਂ ਹੈਗਾ ਤੇ ਡੱਕੀ ਸੀਗੀ ਮਿਲਕ ਵੱਲੋਂ। ਬਾਕੀ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਇੱਕ ਵਾਰੀ ਜਿਹੜੀ ਚੈੱਕ ਪਾਸ ਹੈਗੀ ਆ ਪ੍ਰੋਪਰ ਉਹ ਵੀ ਦਿਖਾ ਦੇਵਾਂਗੇ, ਕਿਉਂਕਿ ਜੇਕਰ ਦੋਸਤੋ ਚੁਆਈ ਹੋਣੀ ਹੈ ਤੇ ਬਿਲਕੁਲ ਆਪਾਂ ਤੁਹਾਡੇ ਵੀ ਸਨਮੁਖ ਕਰ ਦੇਵਾਂਗੇ। ਤੇ ਹੁਣ ਭਾਜੀ ਮਿਲਕ ਕਿੰਨਾ ਕੁ ਤਿਆਰ ਹੈਗਾ ਇਹਦਾ?
ਮਿਲਕ 8 ਕਿਲੋ ਹੈਗਾ।
8 ਕੁ ਕਿਲੋ ਹੈ ਜੀ ਦੋ ਟਾਈਮਾਂ ਦਾ।
ਹਾਂਜੀ ਹਾਂਜੀ, ਦੋਵਾਂ ਟਾਈਮਾਂ ਦਾ। ਹਾਂਜੀ ਹਾਂ, 6-7 ਦਿਨ ਹੋ ਗਏ।
6 ਦਿਨ ਦੱਸਿਆ ਹੋ ਗਏ ਸੂਈ ਨੂੰ, ਤੇ ਬੌਲੇ ਤੋਂ ਹੁਣ ਥੋੜ੍ਹਾ ਇੱਕ ਅੱਧਾ ਦਿਨ ਬਾਹਰ ਆ ਗਈ ਆ, ਦੁੱਧ ਬਣ ਗਿਆ ਜੀ।
ਨਹੀਂ ਨਹੀਂ, ਹਾਂ ਦੁੱਧ ਬਣ ਗਿਆ ਹੁਣ। ਹਾਂਜੀ ਹਾਂਜੀ।
ਠੀਕ ਆ।
ਹੂੰ।
ਤੇ ਇੱਕ ਇਹਦੀ ਡਿਮਾਂਡ ਵੀ ਜ਼ਰੂਰ ਦੱਸੀਏ ਜੀ।
ਡਿਮਾਂਡ 3 ਘੱਟ 80,000, 77,000 ਦੀ।
3 ਘੱਟ 77 ਦੀ ਆ।
ਹਾਂਜੀ
ਠੀਕ ਆ। 3 ਘੱਟ ਜਿਹੜਾ ਦੋਸਤੋ 80,000 ਰੁਪਈਆ ਰੇਟ ਆ, 77,000 ਦੀ ਜਿਹੜੀ ਡਿਮਾਂਡ ਹੈਗੀ ਆ। ਸੋ ਆਓ ਇੱਕ ਵਾਰੀ ਤੁਸੀਂ ਵਿਜ਼ਿਟ ਕਰੋ ਘਰੇ ਪਹੁੰਚ ਕਰਕੇ ਦੋਸਤੋ, ਇੱਕ ਦੋ ਡੰਗ ਦੀ ਜਿਹੜੀ ਚਵਾਈ ਤੁਸੀਂ ਜ਼ਰੂਰ ਕਰਕੇ ਵੇਖ ਸਕਦੇ ਜੇ। ਤੇ ਆਪਾਂ ਇਸ ਵੀਡੀਓ ਦੇ ਵਿੱਚ ਵੀ ਭਾਜੀ ਜਿਹੜੀ ਚਵਾਈ ਆ ਉਹ ਤਕਰੀਬਨ ਕਰਕੇ ਦਿਖਾ ਦੇਵਾਂਗੇ ਜੇ ਹੋਣ ਵਾਲੀ ਆ।
ਹਾਂਜੀ, ਕਰਾ ਦੀ ਕਰਾ ਦਈਏ। ਹਾਂਜੀ, ਲਓ ਬਾਲਟੀ।
ਠੀਕ ਆ ਜੀ। ਤੇ ਇੱਕ ਵਾਰੀ ਆਪਾਂ ਵੀਰ ਹੁਣਾਂ ਨੂੰ ਕਹੀਏ ਖੋਲ ਕੇ ਤੋਰ ਲਈਏ ਮਾੜਾ ਜਿਹਾ।
ਆਹ ਲਓ ਦੋਸਤੋ ਵੇਖੋ, ਦੂਜਾ ਸੂਆ ਦੋਸਤੋ ਸੂਈ ਆ ਝੋਟੀ, ਤਕਰੀਬਨ ਮਗਰ ਜਿਹੜੀ ਆ M29 ਦੀ ਬਾਈ ਹੋਰੀ ਕਹਿੰਦੇ ਆ ਵੀ M29 ਦੀ ਕੱਟੀ ਅੱਗੋਂ ਆ ਜਿਹੜਾ ਘਰ ਵਾਲਿਆਂ ਨੇ ਕਿਹਾ ਸੀਗਾ ਜਦੋਂ ਅੱਗੋਂ ਲੈ ਕੇ ਆਏ ਨੇ।
ਘਰ ਵਾਲਿਆਂ ਚੰਗੇ ਪਰਿਵਾਰ ਚੋਂ ਲੈਂਦੀ ਆ।
ਤੇ ਆਹ ਵੇਖੋ ਤੁਸੀਂ ਅੱਡਰ ਦੀ ਕੁਆਲਿਟੀ, ਬਿਲਕੁਲ ਵਿੱਥਾਂ ਵਰਲਾਂ ਜਿਹੜੀਆਂ ਹੈਗੀਆਂ ਦੋਸਤੋ ਸੋਹਣੀਆਂ ਹੈਗੀਆਂ ਨੇ, ਖੂਬ ਵਿੱਥਾਂ ਨੇ। ਤੇ ਥਣ ਵੀ ਜਿਹੜਾ ਦੋਸਤੋ ਮੁੱਠੀ ਵਾਲਾ ਥਣ ਆ। ਤੇ ਜਿਹੜੀ ਝੋਟੀ ਆ ਦੋਸਤੋ ਰਾਜੀ ਹੈਗੀ ਆ, ਪਿੱਠ ਪੂੜੇ ਦੀ ਜਿਹੜੀ ਉੱਚੀ ਆ, ਵੇਲ ਪੱਖੋਂ ਵੀ ਲੰਬੀ ਆ ਝੋਟੀ ਤੇ ਪੂਰੇ ਜ਼ੋਰ ਦੇ ਵਿੱਚ ਵਜਨ ਦੇ ਵਿੱਚ ਝੋਟੀ ਆ। ਤੇ ਥੋੜ੍ਹਾ ਜਿਹਾ ਉੱਪਰਾ ਕਰਦੀ ਹੈ ਦੋਸਤੋ ਕਈ ਵਾਰ ਪਸ਼ੂ ਚੋਂ।
ਉਹ ਕੈਮਰੇ ਦਾ ਕਰਕੇ ਕਰਦੀ ਨਾ, ਕੈਮਰੇ ਦਾ ਕਰਕੇ ਕਰਦੀ ਆ।
ਹਾਂਜੀ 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 ਹਾਂਜੀ, ਕਈ ਵਾਰ ਪਸ਼ੂ ਕਰ ਜਾਂਦਾ। ਸੋ ਸਾਰੇ ਪਾਸਿਓਂ ਜਿਹੜੀ ਹੈਗੀ ਦੋਸਤੋ ਤੁਸੀਂ ਜ਼ਰੂਰ ਵੇਖ ਲਓ, ਬਾਡੀ ਬਣਤਰ ਦੀ ਚੰਗੀ ਆ। ਤੇ ਚੁਆਈ ਜਿਹੜੀ ਹੈਗੀ ਆ ਤਕਰੀਬਨ ਰੋਕੀ ਸੀਗੀ ਮਾਰਨਿੰਗ ਟਾਈਮ ਦੀ, ਉਹ ਆਪਾਂ ਜਿਹੜੀ ਇੱਕ ਵਾਰੀ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਿੰਦੇ ਆ। ਇਸੇ ਬਹਾਨੇ ਜਿਹੜਾ ਦੋਸਤੋ ਬਿਲਕੁਲ ਜਿਹੜੀ ਆ ਥਣਾਂ ਦੀ ਵੀ ਜਿਹੜੀ ਚੈੱਕ ਪਾਸ ਹੋ ਜਾਵੇਗੀ। ਤੇ ਠੀਕ ਹੈ ਜੀ। ਆਹ ਦੋਸਤੋ ਜਿਹੜਾ ਫੀਮੇਲ ਕਾਫ ਆ ਬਿਲਕੁਲ ਨੀਚੇ ਛੱਡ ਦਿੱਤਾ।
ਉਹ ਤਲਾਕ ਕੱਟੀ
ਆਹ ਲਓ ਜੀ,
ਇੱਧਰ ਆ ਜਾਓ।
ਬਿਲਕੁਲ ਅੱਜ 6 ਦਿਨਾਂ ਦੀ ਸੂਈ ਦਾ ਦੋਸਤੋ 8 ਕਿਲੋ ਜਿਹੜਾ ਨੈਟ ਜਿਹੜਾ ਬਿਲਕੁਲ ਦੁੱਧ ਦੇ ਵਿੱਚ ਮਿਲਕ ਜਿਹੜਾ ਦੋਸਤੋ ਆਪਾਂ ਮੰਨ ਸਕਦੇ ਹਾਂ, ਭਾਜੀ ਹੁਣਾਂ ਕਿਹਾ ਵੀ ਹੈਗਾ। ਬਾਕੀ ਤੁਸੀਂ 8 ਲੀਟਰ ਦੀ ਜਿਹੜੀ ਚੁਆਈ ਹੈ ਦੋਸਤੋ ਮੌਕੇ 'ਤੇ ਘਰ ਪਹੁੰਚ ਕੇ ਕਰ ਸਕਦੇ ਜੀ।
ਮੈਂ ਅਜੇ ਵਾਧੂਗੀ ਦੁੱਧੋਂ।
ਬਿਲਕੁਲ ਹਜੇ ਤਾਂ ਫਿਰ 6 ਦਿਨ ਹੋਇਆ ਨਾ ਜੀ ਸਮਾਂ।
ਹਾਂ, 10-11 ਕਿਲੋ ਦੁੱਧ ਨੂੰ ਕੀ ਜਾਂਦਾ, ਜਿਹੜਾ ਸਰੀਰ ਆ।
ਬਿਲਕੁਲ ਬਿਲਕੁਲ। ਆਹ ਲਓ ਜੀ, ਬਿਲਕੁਲ ਪਸਮਾ ਜਿਹੜਾ ਦੋਸਤੋ ਹੋ ਗਿਆ। ਤੇ ਧਾਰ ਆਪਾਂ ਤੁਹਾਨੂੰ ਜਿਹੜੀ ਚੈੱਕ ਪਾਸ ਕਰਵਾਉਣੀ ਹੈ ਚਾਰੇ ਥਣਾਂ ਦੀ। ਤੇ ਮਿਲਕ ਜਿਹੜਾ ਦੋਸਤੋ ਇੱਕ ਟਾਈਮ ਦਾ ਜਿਹੜਾ 4 ਤੋਂ ਤਕਰੀਬਨ ਬਾਹਰ ਹੋਵੇਗਾ ਬੱਚੇ ਨੂੰ ਪਿਆ ਕੇ, ਹੈ ਨਾ ਜੀ?
ਹਾਂਜੀ ਹਾਂਜੀ, ਨਹੀਂ 4 ਕਿਲੋ ਗਿਣੋ ਤੁਸੀਂ ਅਜੇ ਦੇ ਦੁੱਧ ਕਰੂਗਾ 10-11 ਕਿਲੋ, ਇਹਨੂੰ ਕੀ ਆਂਦਾ 10-11 ਕਿਲੋ।
4 ਕਿਲੋ ਗਿਣੋ, ਹੈ ਨਾ? ਬਿਲਕੁਲ,
ਲਾਗੋਂ ਖਾ ਦਿਓ, ਵਿਖਾ ਦਿਓ ਤੁਹਾਨੂੰ।
ਕੋਈ ਨਾ ਜੀ, ਕੋਈ ਨਾ। ਆਹ ਲਓ ਜੀ,
ਸਾਡੇ ਥਾਣਾ ਇਸ ਤਰ੍ਹਾਂ
ਆਹ ਲਓ, ਠੀਕ ਹੈ ਜੀ। ਅਗਲੇ ਥਣਾਂ ਦੀ ਜਿਹੜੀ ਚੁਆਈ ਆ ਦੋਸਤੋ ਸਟਾਰਟ ਕੀਤੀ ਹੈ ਵੀਰ ਨੇ। ਤੇ ਬਿਲਕੁਲ ਵੇਖੋ,
ਮਗਰਲੇ ਜੋ ਧਾਰਾ ਮਾਰਨੀ।
ਮਾਰਦੇ ਆ ਮਾਰਦੇ ਆਹ ਮਗਰਲੇ ਥਣਾਂ ਦੀ ਧਾਰ ਹੈਗੀ ਆ, ਬਿਲਕੁਲ ਮੋਟੀ ਧਾਰ ਆ ਦੋਸਤੋ, ਕਿਸੇ ਤਰ੍ਹਾਂ ਦਾ ਭੂਰ ਫੁਹਾਰਾ ਤੁਹਾਨੂੰ ਨਜ਼ਰ ਨਹੀਂ ਆਵੇਗਾ।
ਕੋਈ ਨਹੀਂ, ਕੈਮਰੇ ਕਰਕੇ ਕਰਨੀ। ਚੋਈਆ ਚੋਈਆ।
ਬਿਲਕੁਲ ਧਾਰ ਵੱਲੋਂ ਪੋਲੀ ਆ ਨਾ ਵੀਰ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ, ਬੱਚੇ ਚੋਈ ਜਾਣ।
ਦੁੱਧ ਜਿਹੜਾ ਦੋਸਤੋ ਤਕਰੀਬਨ 11 ਲੀਟਰ ਤੱਕ ਜਿਹੜੀ ਮਿਲਕ ਦੀ ਕਪੈਸਿਟੀ ਨਾਰਮਲ ਝੋਟੀ ਨੇ ਪਾ ਦੇਣਾ ਹੈਗਾ। ਸੋ ਬਿਲਕੁਲ ਹੁਣ ਮੌਕੇ ਦਾ ਜਿਹੜਾ ਦੋਸਤੋ ਵੀ ਬਿਆਨ ਕਰ ਦਿੱਤਾ। ਬਾਕੀ ਤੁਸੀਂ ਆਓ, ਇੱਕ ਟਾਈਮ ਦੋ ਟਾਈਮ ਦੀ ਜਿਹੜੀ ਚੁਆਈ ਹੈ ਦੂਰੋਂ ਨੇੜਿਓਂ ਘਰ ਪਹੁੰਚ ਕੇ ਜ਼ਰੂਰ ਕਰ ਲਿਓ। ਤਸੱਲੀ ਕਰਨ ਤੋਂ ਬਾਅਦ ਜਿਹੜਾ ਤੁਸੀਂ ਬਾਈ ਹੋਰਾਂ ਦੇ ਨਾਲ ਸੌਦਾ ਕਰ ਸਕਦੇ ਜੇ। ਬਾਕੀ ਦੋਸਤੋ ਵੀਡੀਓ ਵਿਖਾਉਣ ਦਾ ਇੱਕ ਮਕਸਦ ਜਿਹੜਾ ਮਤਲਬ ਇਹ ਵੀ ਹੋ ਜਾਂਦਾ ਵੀ ਜੇਕਰ ਥਣਾਂ ਦੀ ਲੱਗੇ ਮੈਨੂੰ ਬਿਲਕੁਲ ਸਹੀ ਆ, ਚੈੱਕ ਪਾਸ ਆ ਦੋਸਤੋ, ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਜੇ। ਪੇਮੈਂਟ ਜਿਹੜੀ ਹੈਗੀ ਆ ਉਹ ਤੁਸੀਂ ਬਿਲਕੁਲ ਖਾਤੇ ਦੇ ਵਿੱਚ ਪਾ ਕੇ ਤੇ ਉਹ ਤੁਸੀਂ ਵੀ ਸੌਦਾ ਕਰ ਸਕਦੇ ਜੇ। ਹਰ ਰਸਤਾ ਜਿਹੜਾ ਦੋਸਤੋ ਵੀਡੀਓ ਤੋਂ ਬਾਅਦ ਜਿਹੜਾ ਨਿਕਲ ਆਉਂਦਾ।
ਉਹ ਖਾ ਦੁੱਧ ਵੀ ਖਾ ਦੇ।
ਠੀਕ ਹੈ ਜੀ। ਆਹ ਲਓ ਦੋਸਤੋ, ਇੱਕ ਟਾਈਮ ਦਾ ਜਿਹੜਾ ਦੋਸਤੋ ਮਿਲਕ ਹੈਗਾ ਤਕਰੀਬਨ ਮੰਨ ਸਕਦੇ ਜੇ ਵੀ 4 ਲੀਟਰ ਹੈਗਾ ਇੱਕ ਟਾਈਮ ਦਾ, ਤੇ ਦੋ ਟਾਈਮ ਦਾ ਜਿਹੜਾ 8 ਕਿਲੋ ਜਿਹੜਾ ਦੁੱਧ ਦੋਸਤੋ ਬਿਲਕੁਲ ਤੁਹਾਨੂੰ ਰੈਡੀ ਮਿਲੇਗਾ ਇਸ ਝੋਟੀ ਦੇ ਥੱਲਿਓਂ।
ਖਾਲੀ ਗੱਲ।
ਤੇ ਆਹ ਖਾਲੀ ਹੋਈ ਹੈ ਦੋਸਤੋ, ਬਿਲਕੁਲ ਹਵਾਨਾ ਨਿਚੋੜ ਗਈ, ਉਹ ਤੁਸੀਂ ਜਿਹੜਾ ਜ਼ਰੂਰ ਵੇਖ ਲਓ। ਠੀਕ ਹੈ ਜੀ, ਠੀਕ ਹੈ। ਭਾਜੀ ਆਇਓ ਜੀ ਇੱਕ ਵਾਰੀ ਸਾਹਮਣੇ ਜੀ। ਇੱਕ ਜਿਹੜੇ ਭਾਜੀ ਆਪਣੇ ਸੰਪਰਕ ਨੰਬਰ ਨੇ ਉਹ ਜ਼ਰੂਰ ਬੋਲ ਕੇ ਦੱਸੀਏ ਜੀ।
ਨੰਬਰ ਆਪਣਾ 97814 13900।
ਜੀ। ਇੱਕ ਵਾਰੀ ਫਿਰ ਬੋਲ ਦਈਏ ਜੀ।
97814 13900।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਭਾਜੀ ਗੁਰਪ੍ਰੀਤ ਸਿੰਘ ਹੋਣੀ ਤੇ ਪਿੰਡ ਦੋਸਤੋ ਮਾੜੀ ਸਮਰਾ। ਇੱਕ ਵਾਰੀ ਫਿਰ ਦੱਸ ਦਿੰਦਾ, ਬਿਲਕੁਲ ਭਿੱਖੀਵਿੰਡ ਤੋਂ ਜਦੋਂ ਦੋਸਤੋ ਤੁਸੀਂ ਖੇਮਕਰਨ ਰੋਡ ਆਉਂਦੇ ਹੋ ਤਾਂ 3-4 ਕਿਲੋਮੀਟਰ ਦੀ ਦੂਰੀ ਭਾਜੀ ਹੋਵੇਗੀ।
3 ਕਿਲੋਮੀਟਰ ਪੂਰੀ।
3 ਕਿਲੋਮੀਟਰ ਦੀ ਪੂਰੀ ਦੂਰੀ ਜਿਹੜੀ ਦੋਸਤੋ ਹੈਗੀ ਹੈ ਇਸ ਪਿੰਡ ਦੀ, ਤਾਂ ਪਿੰਡ ਤੁਸੀਂ ਵਿਜ਼ਿਟ ਕਰ ਸਕਦੇ ਜੀ ਤੇ ਭਾਜੀ ਹੁਣ ਮੈਂ ਗੱਲਬਾਤ ਕਰਕੇ ਜਿਹੜੀ ਦੋਸਤੋ ਸੌਦਾ ਕਰ ਸਕਦੇ ਜੀ।
ਪੱਟੀ ਵੀ ਜਾ।
ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ।